ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਆਰੰਭੇ ਸੰਘਰਸ਼ ਦੇ ਤਹਿਤ ਹਜ਼ਾਰਾਂ ਕੁਰਬਾਨੀਆਂ ਹੋਈਆਂ। ਕੌਮੀ ਘਰ ਦੇ ਲਈ ਬਹੁਤ ਸਤਿਕਾਰਯੋਗ, ਸਨਮਾਨਯੋਗ ਸ਼ਹੀਦ ਅਵਤਾਰ ਸਿੰਘ ਜੀ ਖੰਡਾ, ਸ਼ਹੀਦ ਹਰਦੀਪ ਸਿੰਘ ਜੀ ਨਿੱਝਰ ਸਾਹਿਬ, ਜਿਨ੍ਹਾਂ ਦੇ ਨਿਮਿਤ ਅੱਜ ਅਰਦਾਸ ਹੋਈ ਆ, ਆਪਾਂ ਸਾਰੇ ਸ਼ਾਮਲ ਹੋਏ ਆ। ਸ਼ਹੀਦਾਂ ਦੀ ਗੱਲ ਕੌਮ ਦੇ ਵਿੱਚ ਸਭ ਤੋਂ ਵੱਡਾ ਮਾਣ ਹੁੰਦਾ ਹੈ। ਵੱਡੀ ਕਿਸਮਤ ਉਹਦੀ ਹੁੰਦੀ ਹੈ ਜਿਹੜਾ ਸ਼ਹਾਦਤ ਨੂੰ ਪ੍ਰਾਪਤ ਹੁੰਦਾ ਹੈ। ਅੱਜ ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ ਜਿਨ੍ਹਾਂ ਨੇ ਦੇਸ਼ ਦੇ ਨਿਜ਼ਾਮ ਦੇ ਖਿਲਾਫ, ਇਮਾਨ ਸਿੰਘ ਜੀ ਮਾਨ ਜ਼ਿਕਰ ਕਰ ਰਹੇ ਸੀ ਕਿ ਨਾਂ ਲੈਣਾ ਚਾਹੀਦਾ, ਨਾਂ ਕਿਉਂ ਨਹੀਂ ਲੈਣਾ ਚਾਹੀਦਾ, ਕਿ ਇਸ ਦੇਸ਼ ਦੇ ਅੰਦਰ ਸੱਤਾ ਤੇ ਬੈਠੇ ਮੋਦੀ ਤੇ ਮੋਦੀ ਦੇ ਟੋਲੇ ਨੇ ਏਡੀ ਵੱਡੀ ਜੁਰਤ ਕੀਤੀ ਹੈ ਕਿ ਵਿਦੇਸ਼ 'ਚ ਬੈਠੇ ਸਾਡੇ ਸੂਰਬੀਰ ਯੋਧੇ ਜਿਹੜੇ ਕਿ ਸੰਘਰਸ਼ ਦੀ ਗੱਲ ਕਰ ਰਹੇ ਆ, ਉਹਨਾਂ ਨੂੰ ਸ਼ਹੀਦ ਕਰਨ ਦੇ ਲਈ ਹੱਥ ਕੰਡੇ ਅਪਣਾਏ ਆ। ਤੇ ਅੱਜ ਉਸ ਦੇ ਖਿਲਾਫ ਅਸੀਂ ਇੱਕ ਗੱਲ ਵੀ ਕਰ ਰਹੇ ਹਾਂ ਕਿ ਅਸੀਂ ਇਕੱਠੇ ਹੋ ਕੇ ਉਸ ਦੇ ਨਾਲ ਟਕਰਾਈਏ। ਵਿਚਾਰ ਆਪੋ ਆਪਣੇ ਹੁੰਦੇ ਆ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿਉਂਕਿ ਅੱਜ ਦੇ ਇਸ ਇਕੱਠ ਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਕੋਈ ਬਾਹਰ ਹੋਵੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੀ ਸੰਗਤ ਦਾ ਆਨੰਦ ਵੀ ਮਾਣਿਆ, ਜਿਹਨੂੰ ਮੈਂ ਆਪਣੇ ਆਪਣਾ ਰਹਿਬਰ ਮੰਨਦਾ, ਆਪਣਾ ਕੌਮੀ ਆਗੂ ਮੰਨਦਾ, ਜਿਸ ਦੇ ਆਸ਼ਿਕ ਹਾਂ, ਆਖਰੀ ਸਾਹ ਤੱਕ ਰਵਾਂਗੇ, ਉਹਨਾਂ ਦੇ ਸੰਘਰਸ਼ ਕਰਕੇ ਅੱਜ ਜਿੱਥੇ ਵੀ ਬੈਠੇ ਆ, ਜੇ ਕਿਸੇ ਨੂੰ ਕੋਈ ਕਿਤੇ ਵੀ ਮਾਣ ਦਿੱਤਾ, ਸਨਮਾਨ ਦਿੱਤਾ, ਤੇ ਇਸ ਕਰਕੇ ਦਿੱਤਾ ਕਿ ਇਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਆ। ਇਹ ਮਾਣ ਕਰਕੇ ਚੱਲਦੇ ਆ। ਛੋਟੀਆਂ ਮੋਟੀਆਂ ਰਾਜ ਰਾਜਸੀ ਸ਼ਕਤੀਆਂ ਜਿਹੜੀਆਂ ਉਹ ਬਿਲਕੁਲ ਨਿਗੂਣੀਆਂ ਨੇ ਇਸ ਗੁਰੂ ਘਰ ਤੇ ਤੇ ਇਸ ਸੰਘਰਸ਼ ਤੇ ਭਿੰਡਰਾਂ ਵਾਲੇ ਦੇ ਸਾਹਮਣੇ। ਸੋ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਅੱਜ ਅਸੀਂ ਗੱਲ ਕਰ ਰਹੇ ਹਾਂ ਕਿ ਅਸੀਂ ਉਸ ਤਾਕਤ ਨਾਲ ਲੜ ਰਹੇ ਹਾਂ ਜਿਨ੍ਹਾਂ ਨੇ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਅਮਰੀਕਾ, ਉਹਦੇ ਭਾਈਵਾਲ ਕੈਨੇਡਾ, ਉਹਦੇ ਭਾਈਵਾਲ ਇੰਗਲੈਂਡ ਤੇ ਹੋਰ ਜਿਹੜੀਆਂ ਪੰਜ ਕਹਿੰਦੇ ਹੁੰਦੇ ਆ ਵੱਡੇ ਦੇਸ਼ ਆ ਜਿਹੜੇ ਇਕੱਠੇ ਨੇ ਇਸ ਗੱਲ ਦੇ ਵਿੱਚ, ਉਹਨਾਂ ਦੇ ਨਾਲ ਅਸੀਂ ਟੱਕਰ, ਉਹਨਾਂ ਦੇ ਨਾਲ ਟੱਕਰ ਲਈ ਦੇਸ਼ ਦੇ ਮੋਦੀ ਨੇ, ਤੇ ਉਹ ਟੱਕਰ ਲੈਣ ਦੇ ਵਿੱਚ ਜੁਰਤ ਪੈਦਾ ਹੋਈ ਉਹਦੇ ਅੰਦਰ। ਪਰ ਜੇ ਉਹਨੂੰ ਟਕਰਾਉਣਾ ਹੈ, ਜੇ ਉਹਨੂੰ ਅਸੀਂ ਆਪਣਾ ਸ਼ੀਸ਼ਾ ਦਿਖਾਉਣਾ ਹੈ, ਤੇ ਜੇ ਆਪਣੀ ਹਸਤੀ ਬਣਾਉਣੀ ਹੈ ਤੇ ਆਪਣੇ ਕੌਮੀ ਘਰ ਦੀ ਅਸੀਂ ਗੱਲ ਕਰਨੀ ਹੈ, ਤਾਂ ਮੈਂ ਮਾਫ ਕਰਨਾ, ਆਪਾਂ ਜਿੰਨੀ ਦੇਰ ਤੱਕ ਇਕੱਠੇ ਤੇ ਇੱਕ ਸੁਰ ਨਹੀਂ ਹੁੰਦੇ, ਉਨੀ ਦੇਰ ਤੱਕ ਗੱਲ ਭਰਾਵੋ ਬਣਨੀ ਨਹੀਂ। ਪਰ ਹਮੇਸ਼ਾ ਅਰਦਾਸ ਜ਼ਰੂਰ ਕਰਦੇ ਹਾਂ, ਬੌੜੀ ਜ਼ਰੂਰ ਕਰਦੇ ਹਾਂ। ਕਿਸੇ ਸਿਆਣੇ ਬੰਦੇ ਨੇ ਕਿਹਾ ਸੀ ਕਿ ਜੇ ਇੱਕ ਕਦਮ ਵੀ ਕੋਈ ਚੱਲਦਾ ਨਾ, ਇੱਕ ਕਦਮ ਵੀ ਚੱਲਦਾ, ਤਾਂ ਉਹਨੂੰ ਵੀ ਨਾਲ ਲੈਣਾ ਚਾਹੀਦਾ ਕਿ ਹਰ ਬੰਦਾ, ਹਰੇਕ ਬੰਦਾ ਉਹ ਐਵਰੈਸਟ ਦੀ ਚੋਟੀ ਤੱਕ ਚੜ੍ਹਨ ਜੋਗੀ ਸ਼ਾਇਦ ਸਮਰੱਥਾ ਨਾ ਰੱਖਦਾ ਹੋਵੇ, ਉਹ ਤੁਹਾਡੇ ਲਈ ਦੁਆ ਕਰ ਸਕਦਾ, ਤੁਹਾਡੇ ਲਈ ਅਸੀਸ ਦੇ ਸਕਦਾ, ਤੁਹਾਡੇ ਲਈ ਸਮਰਥਨ ਦੀ ਗੱਲ ਕਰ ਸਕਦਾ। ਸੋ ਇਸ ਗੱਲ ਦੇ ਲਈ ਆਪਾਂ ਸਾਰੇ ਸੋਚੀਏ। ਜਦੋਂ ਅਸੀਂ ਕਈ ਵਾਰ ਇਉਂ ਸੋਚ ਲੈਂਦੇ ਹਾਂ ਕਿ ਇਹ ਤਾਂ ਬਸ ਗਦਾਰ ਹੀ ਹੈ, ਤਾਂ ਉਹ ਗਦਾਰ ਜਿਹੜੇ ਆ ਉਹਨਾਂ ਨੂੰ ਨਸ਼ਰ ਵੀ ਕਰਨਾ ਚਾਹੀਦਾ। ਪਰ ਇੱਦਾਂ ਸਾਰੀ ਦੁਨੀਆ ਨੂੰ, ਸਾਰੀ ਕੌਮ ਨੂੰ, ਆਪਾਂ ਸੰਸਥਾਵਾਂ ਨੂੰ ਜੇ ਆਪਾਂ ਇੱਦਾਂ ਕਰਦੇ ਰਵਾਂਗੇ ਤਾਂ ਸਾਡੀ ਜਿਹੜੀ ਕਮਜ਼ੋਰ ਹੋ ਜਾਵਾਂਗੇ, ਸ਼ਕਤੀ ਕਮਜ਼ੋਰ ਹੋ ਜਾਏਗੀ। ਸੋ ਇੱਥੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ, ਸਿਮਰਜੀਤ ਸਿੰਘ ਜੀ ਐਡਵੋਕੇਟ ਸਾਹਿਬ ਨੇ ਜ਼ਿਕਰ ਕੀਤਾ, ਇਹਨਾਂ ਨੇ ਹੁਕਮ ਲਾਇਆ ਸੀ ਸ਼੍ਰੋਮਣੀ ਕਮੇਟੀ ਨੂੰ, ਇਸ ਤੋਂ ਪਹਿਲਾਂ ਵੀ ਬੁਲਾਰੇ ਬੋਲ ਕੇ ਗਏ ਆ ਕਿ ਇਹ ਜਿਹੜਾ ਪ੍ਰੋਗਰਾਮ ਹੈ ਇਹ ਅਕਾਲ ਤਖਤ ਸਾਹਿਬ ਤੋਂ ਦੂਰ ਕਰ ਦਿੱਤਾ ਗਿਆ। ਮੈਂ ਇੱਕ ਬੇਨਤੀ ਕਰਦੇ ਹਾਂ ਕਿ ਜਿਨ ਜਿਹੜੀ ਕੌਮ ਦੇ ਪ੍ਰਤੀ ਸ਼ਹਾਦਤ ਦਿੱਤੀ ਆ ਅਵਤਾਰ ਸਿੰਘ ਜੀ ਖੰਡਾ ਸਾਹਿਬ ਨੇ, ਹਰਦੀਪ ਸਿੰਘ ਨਿੱਝਰ ਸਾਹਿਬ ਨੇ, ਇੱਥੇ ਦੁਨੀਆ ਦੇ ਕੋਈ ਵੀ ਮਾਈ ਦਾ ਲਾਲ ਆ ਜਾਵੇ ਉਹ ਅਕਾਲ ਤਖਤ ਤੋਂ ਦੂਰ ਨਹੀਂ ਕਰ ਸਕਦਾ ਉਹਨਾਂ ਦੀ ਸ਼ਹਾਦਤ ਤੇ ਉਹਨਾਂ ਦੀ ਰੂਹ ਨੂੰ। ਆਖਰਕਾਰ ਪਰਿਵਾਰ ਨੇ ਇੱਕ ਬੇਨਤੀ ਕੀਤੀ ਸੀ ਕਿ ਅਸੀਂ ਇੱਥੇ ਦਿਨ ਮਨਾਉਣਾ ਹੈ, ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ, ਜਿਨ੍ਹਾਂ ਦਾ ਕਿਉਂਕਿ ਨਗਰ ਕੀਰਤਨ ਆਰੰਭ ਹੋਣਾ ਸੀ, ਇੱਥੇ ਹਾਜ਼ਰੀ ਲਵਾ ਕੇ ਗਏ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਵੇਂ ਤੁਸੀਂ ਪਰਿਵਾਰ ਕਹਿੰਦਾ ਉੱਦਾਂ ਹੀ ਅਸੀਂ ਕਰਾਂਗੇ। ਉਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਤੇ ਮਨਾਇਆ ਜਾਣਾ ਚਾਹੀਦਾ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕੀਤੀ ਤਰੀਕ ਦੱਸੀ ਜਾਵੇ ਕਿ ਕਿਸ ਤਰੀਕ ਤੇ ਮਨਾਉਣਾ, ਤਾਂ ਫਿਰ ਉਸ ਗੱਲ ਦਾ ਫੈਸਲਾ ਹੋਇਆ ਕਿ ਉੱਥੇ ਮਨਾਇਆ ਜਾਊਗਾ। ਪਰ ਇਹਨਾਂ ਨੇ ਇੱਕ ਇਹ ਗੱਲ ਵਿੱਚ ਐਡ ਕਰਤੀ ਕਿ ਉੱਥੇ ਸਾਡੇ ਬੁਲਾਰੇ ਬੋਲਣਗੇ। ਪਰ ਕੀ ਆ ਵੀ ਤੁਹਾਡੀ ਸੰਸਥਾ ਤੁਹਾਡੀ ਸੰਸਥਾ ਦੇ ਨਾਲ ਜਿਹੜੇ ਆ ਗਿਆਨੀ ਪੁਰਸ਼ਾਂ ਨੇ ਇੱਕ ਰਵਾਇਤ ਬਣਾਈ ਹੈ ਕਿ ਕੋਈ ਵੀ ਜਿਹੜਾ ਵਾ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਨਹੀਂ ਬੋਲ ਸਕਦਾ, ਸਿੰਘ ਸਾਹਿਬਾਨ ਹੀ ਉੱਥੇ ਸੰਦੇਸ਼ ਦੇ ਸਕਦੇ ਆ। ਸੋ ਬੇਨਤੀ ਜਦੋਂ ਕੀਤੀ ਤਾਂ ਫਿਰ ਇਹ ਫੈਸਲਾ ਹੋਇਆ ਕਿ ਜੇ ਬੁਲਾਰਿਆਂ ਨੇ ਬੋਲਣਾ ਤੁਹਾਡੇ ਮੁਤਾਬਕ ਤਾਂ ਉਹ ਇਸ ਸਥਾਨ ਦੇ ਉੱਤੇ ਪਹਿਲਾਂ ਵੀ ਆਪਾਂ ਸ਼ਹੀਦੀ ਸਮਾਗਮ ਕਰਦੇ ਹਾਂ, ਤੇ ਇਸ ਕਰਕੇ ਪਰਿਵਾਰ ਨੇ ਇਹ ਮੰਨਿਆ ਕਿ ਹਾਂਜੀ ਸਾਨੂੰ ਇੱਥੇ ਜਗ੍ਹਾ ਦਿੱਤੀ ਜਾਵੇ। ਹੋ ਸਕਦਾ ਕਈ ਭਰਾਵਾਂ ਨੂੰ ਇਸ ਗੱਲ ਦੇ ਵਿੱਚ ਨਾ ਪਤਾ ਹੋਵੇ। ਸੋ ਪਰਿਵਾਰ ਵਿੱਚ ਮਾਤਾ ਜੀ ਦੇ ਚਰਨਾਂ ਦੇ ਵਿੱਚ ਨਮਸਕਾਰ ਹੈ। ਉਹ ਇੱਕ ਸ਼ਹਾਦਤ ਜਿਹਨੇ ਦਿੱਤੀ ਹੈ ਕੌਮ ਦੇ ਲਈ, ਉਹਦੇ ਉਹਦੇ ਮਾਂ ਨੇ, ਉਹਦੇ ਉਹਦੇ ਲਈ ਸਾਡੇ ਦਿਲ ਦੇ ਵਿੱਚ ਸਤਿਕਾਰ ਵੀ ਆ, ਮਾਣ ਵੀ ਆ, ਉਹਨਾਂ ਦੇ ਚਰਨਾਂ 'ਚ ਨਮਸਕਾਰ ਵੀ ਆ। ਸੋ ਜਿਹੜੀ ਗੱਲ ਸਿੱਧੂ ਸਾਹਿਬ ਨੇ ਜ਼ਿਕਰ ਕੀਤਾ, ਮੈਂ ਨਹੀਂ ਇਸ ਗੱਲ ਨੂੰ ਜਾਣਦਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਪੂਰਨ ਤੌਰ ਤੇ ਹੁਕਮ ਹੈ, ਤੁਹਾਡੇ ਮੁਤਾਬਕ ਜੇ ਕਿਸੇ ਬੁਲਾਰੇ ਨੇ ਬੋਲਣਾ ਤੇ ਤੁਸੀਂ ਦੱਸਣਾ, ਤੁਸੀਂ ਨਾਂ ਦੇਣੇ ਆ। ਇਹ ਠੀਕ ਹੈ ਕਿ ਰਵਾਇਤ ਮੁਤਾਬਕ ਸ਼੍ਰੋਮਣੀ ਕਮੇਟੀ ਦਾ ਜਿਹੜਾ ਜਿਹੜਾ ਮੰਚ ਸੰਚਾਲਕ ਆ ਉਹ ਦਿੱਤਾ ਗਿਆ ਜਿਵੇਂ ਕਿ ਪਹਿਲਾਂ ਦਿੱਤਾ ਜਾਂਦਾ। ਸੋ ਸਟੇਜ ਸੰਚਾਲਕ ਨੇ ਜੋ ਤੁਸੀਂ ਕਿਹਾ ਉੱਦਾਂ ਕੀਤਾ। ਤੁਸੀਂ ਮੈਨੂੰ ਨਹੀਂ ਪਤਾ ਕਿਹੜੇ ਬੰਦੇ ਨੇ ਇਹ ਗੱਲ ਕੀਤੀ ਆ, ਜੇ ਮੇਰੀ ਜਾਣਕਾਰੀ 'ਚ ਨਹੀਂ ਆ, ਪਰ ਫਿਰ ਵੀ ਤੁਹਾਡੇ ਮਨ ਤੇ ਕਿਸੇ ਤਰ੍ਹਾਂ ਦੀ ਠੇਸ ਪਹੁੰਚੀ ਆ। ਸ਼ਹੀਦਾਂ ਦੀ ਸਤਿਕਾਰ, ਮਾਣ ਤੇ ਸਨਮਾਨ ਲਈ ਸ਼੍ਰੋਮਣੀ ਕਮੇਟੀ ਹਮੇਸ਼ਾ ਖੜੀ ਆ। ਇਹ ਕੋਈ ਅਹਿਸਾਨ ਨਹੀਂ ਕਰਦੀ, ਸ਼੍ਰੋਮਣੀ ਕਮੇਟੀ ਦਾ ਫਰਜ਼ ਆ। ਸੋ ਮੈਂ ਹੱਥ ਬੰਨ੍ਹ ਕੇ ਇਸ ਗੱਲ ਦੀ ਮਾਫੀ ਵੀ ਚਾਹੁੰਦਾ ਜੇ ਤੁਹਾਨੂੰ ਕਿਸੇ ਨੇ, ਜਿਹੜਾ ਪ੍ਰਬੰਧਕ ਜਾਂ ਗੈਰ ਪ੍ਰਬੰਧਕ ਆ, ਉਸ ਨੇ ਕਿਸੇ ਤਰ੍ਹਾਂ ਦੀ ਕੋਈ ਗਲਤੀ ਕੀਤੀ ਆ, ਪਰ ਮੈਂ ਨਹੀਂ ਇਹ ਸਮਝਦਾ, ਕਿਉਂਕਿ ਪੂਰਾ ਇੱਕ ਇੱਕ ਗੱਲ ਜਿਹੜੀ ਆ ਤੁਹਾਡੇ ਨਾਲ ਰਾਏ ਕਰਕੇ, ਐਡਵੋਕੇਟ ਸਾਹਿਬ ਨਾਲ ਰਾਏ ਕਰਕੇ, ਇਹਨਾਂ ਦੇ ਕਹਿਣ ਤੇ ਜੋ ਕੁਝ ਚਾਹਿਆ ਉਸ ਤਰ੍ਹਾਂ ਹੀ ਕੀਤਾ ਗਿਆ, ਸਹਿਯੋਗ ਕੀਤਾ ਗਿਆ। ਪਰ ਫਿਰ ਵੀ ਮੈਂ ਪ੍ਰਧਾਨ ਸਾਹਿਬ ਵੱਲੋਂ, ਮੈਂ ਆਪਣੇ ਵੱਲੋਂ ਜਿੱਥੇ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਣਾ, ਗੁਰੂ ਕਿਰਪਾ ਕਰਨ ਉਹਨਾਂ ਦੀ ਜਿਹੜੀ ਸ਼ਹੀਦੀ ਆ ਉਹ ਸਾਡੇ ਅੰਦਰ ਵਸੇ ਤੇ ਅਸੀਂ ਏਕਾ ਕਰਕੇ ਆਪਦੇ ਜਿਹੜੇ ਨਿਜ਼ਾਮ ਆ ਜਿਹੜਾ ਸਿੱਖੀ ਨੂੰ ਖਤਮ ਕਰਨਾ ਚਾਹੁੰਦਾ ਉਹਦੇ ਨਾਲ ਡਟ ਕੇ ਖੜੀਏ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਦੀ ਸੋਚ ਨੂੰ ਅਸੀਂ ਜਿੱਥੇ ਨਮਨ ਵੀ ਹੋਣਾ, ਉੱਥੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਕੌਮੀ ਘਰ ਦੇ ਲਈ ਆਪਾਂ ਸਾਰਿਆਂ ਨੇ ਲੜਾਈ ਲੜਨੀ ਆ। ਸੋ ਸਾਰੇ ਹੀ ਮੈਨੂੰ ਲੱਗਦਾ ਸੰਤਾਂ ਦੀ ਸੋਚ ਨਾਲ ਸੰਬੰਧਿਤ ਜਥੇਬੰਦੀਆਂ, ਧਿਰਾਂ, ਨਿੱਜੀ ਤੌਰ ਤੇ ਲੋਕ ਸਾਰੇ ਬੈਠੇ ਨੇ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਸਭ ਦਾ ਸਨਮਾਨ ਹੈ, ਸਤਿਕਾਰ ਹੈ। ਅੱਗੇ ਤੋਂ ਵੀ ਜਿਸ ਤਰ੍ਹਾਂ ਜਿਹੜਾ ਸ਼ਹੀਦੀ ਪਰਿਵਾਰ ਜਦੋਂ ਵੀ ਕੋਈ ਹੁਕਮ ਲਾਉਂਦੇ ਆ, ਅਸੀਂ ਹਮੇਸ਼ਾ ਹਾਜ਼ਰ ਰਹਿੰਦੇ ਆ, ਅੱਜ ਵੀ ਹਾਜ਼ਰ ਹਾਂ। ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋਈ ਹੋਵੇ, ਅਸੀਂ ਗਲ 'ਚ ਪੱਲਾ ਪਾ ਕੇ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।